ਮਿੱਟੀ 'ਚ ਦੇਖੋ ਤੁਸੀਂ ਕਿੱਡੀ ਤਕੜੀ ਚੀਜ਼ ਬਣਾਤੀ ਬਾਈ ਨੇ, ਲੈ ਹੈ ਮਿੱਟੀ 'ਚ ਆਹ ਚੀਜ਼ਾਂ ਬਾਈ, ਉਹੀ ਗੱਲ ਕਲਾਕਾਰੀ ਹੈ ਬਾਈ ਫਿਰ ਹੁਣ, ਹਨਾ?
ਕਲਾਕਾਰ ਕਲਾਕਾਰ।
मैं खुद कारीगर।
खुद कारीगर हो आप। वैसे आप कहाँ से हो?
वेस्ट बंगाल, कोलकाता से।
ਦੇਣੇ ਯਾਰ ਰੌਣਕ ਕਿਵੇਂ ਲੱਗਦੀ ਆ ਹੈ? ਲਓ ਜੀ, ਬਣ ਗਈ ਬੰਗਾਲ ਵਾਲੀ ਹੈ, ਬਣ ਗਈ ਬੰਗਾਲ ਵਾਲੀ ਰਮਨ ਤਾਂ ਬਹੁਤ ਸੋਹਣਾ ਲੱਗਦਾ। ਲਓ ਵੀ ਦੋਸਤੋ, ਆਪਾਂ ਆਏ ਸੀ ਮੇਲੇ ਤੇ ਇੱਕ।
ਡੈਡੀ, ਮੈਨੂੰ ਝੂਟੇ ਲੈਣਾ।
ਹਾਂ,
ਝੂਟੇ ਲੈ।
ਤੂੰ ਜਾ ਫਿਰ ਲੈ ਲੈ ਝੂਟੇ, ਤੈਨੂੰ ਕੌਣ ਰੋਕਦਾ। ਤੇ ਲਓ ਵੀ ਦੋਸਤੋ, ਡੈਵੀ ਤਾਂ ਲੰਘ ਗਿਆ ਝੂਟੇ ਲੈਣ ਤੇ ਆਪਾਂ ਆਏ ਹੋਏ ਆ ਬਠਿੰਡੇ ਪਾਵਰ ਹਾਊਸ ਰੋਡ ਤੇ। ਤੇ ਇੱਥੇ ਜਿਹੜਾ ਮੇਲਾ ਲੱਗਿਆ, ਇੱਥੇ ਜਿਹੜੀਆਂ ਰੌਣਕਾਂ ਲੱਗੀਆਂ ਨਾ ਅੱਜ ਤੁਹਾਨੂੰ ਦਿਖਾਉਣੀਆਂ, ਉਹ ਤੁਹਾਨੂੰ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਣਗੀਆਂ। ਆਪਣੇ ਨਾਲ ਬਾਈ ਗਗਨਾ ਚੇਅਰਮੈਨ ਆ। ਤੇ ਗਗਨੇ ਬਾਈ, ਸਵਾਗਤ ਆ ਪਹਿਲਾਂ ਤਾਂ ਤੁਹਾਡਾ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ ਬਾਈ, ਆਜੋ ਬਾਈ, ਆਪਾਂ ਚੱਲਦੇ ਹਾਂ, ਨਾਲੇ ਮੇਲਾ ਦਿਖਾਈਏ ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰੀਏ। ਬਾਈ ਆਪਣਾ ਐਤਕੀ ਵੀ ਏਕਾਸ ਫਾਊਂਡੇਸ਼ਨ ਦੇ ਨਾਮ ਤੇ।
ਹਾਂ ਬਾਈ, ਅਸਲੀ ਐਤਕੀ ਦੋ ਤਿੰਨ ਸੰਸਥਾਵਾਂ ਨੇ ਮਿਲ ਕੇ ਇਹ ਪ੍ਰੋਗਰਾਮ ਕੀਤਾ, ਕਿਉਂਕਿ ਜਿਹੜਾ ਇਹ ਮੇਲਾ ਹੈਗਾ, ਇਹ ਬਠਿੰਡੇ ਦਾ ਸਾਰਿਆਂ ਤੋਂ ਵੱਡਾ ਕਰਾਫਟ ਮੇਲਾ, ਜਿਹਦੇ ਵਿੱਚ 150 ਪਲੱਸ ਸਟਾਲ ਹੈ ਤੇ ਬਹੁਤ ਮਿਹਨਤ ਕੀਤੀ ਆ।
ਠੀਕ ਹੈ ਬਾਈ। ਹਾਂ ਬਾਈ, ਹਾਂ।
ਤੇ ਬਾਕੀ ਹਾਂ, ਦਿਖਦੀ ਵੀ ਆ।
ਬਾਈ ਮਿਹਨਤ ਦਿਖਦੀ ਵੀ ਆ ਹਨਾ, ਕਿਉਂਕਿ ਜਦੋਂ ਸਟਾਰਟਿੰਗ ਤੋਂ ਐਂਟਰ ਹੁੰਦੇ ਆ ਨਾ, ਉੱਥੋਂ ਬਾਈ ਰੂਹ ਖਿੜਨੀ ਸ਼ੁਰੂ ਹੋ ਜਾਂਦੀ ਆ। ਮਤਲਬ ਜਿਵੇਂ ਤੁਸੀਂ ਕਿਹਾ ਆਰਟ ਐਂਡ ਕਰਾਫਟ ਵਗੈਰਾ ਦਾ ਹਨਾ, ਤਾਂ ਆਹ ਦੇਖੋ ਮਦਨੀਆਂ ਪਈਆਂ ਤੇ ਹੋਰ ਇੱਕ ਆਹ ਜੰਤਰ ਬਾਈ ਗਗਨ ਬੜੀ ਤਗੜੀ ਚੀਜ਼ ਲੱਗੀ। ਐਵੇਂ ਜਵਾਕਾਂ ਨੂੰ ਕਹਿੰਦੇ ਫਿਰਦੇ ਆ ਖੁਰਕ ਕਰ ਦਿਓ, ਖੁਰਕ ਕਰ ਦਿਓ, ਆਹ ਲੈ ਜਿਵੇਂ ਮਰਜ਼ੀ ਕਰੀ ਚੱਲੋ, ਆਹ ਲੈ ਹੈਂ ਜਿਵੇਂ ਮਰਜ਼ੀ ਮਾਰੀ ਚੱਲੋ। ਢੂੰਗਾਂ ਤੇ ਬੜੀਆਂ ਘੈਂਟ ਘੈਂਟ ਤੇ ਅੱਜ ਬੱਚਿਆਂ ਵਾਲੀ ਖੇਡਾਂ, ਹੋਰ ਇੱਧਰ ਬੜੀਆਂ ਤਗੜੀਆਂ ਚੀਜ਼ਾਂ ਪਈਆਂ ਬਾਈ।
ਸਹਾਰਨਪੁਰ ਦਾ ਫਰਨੀਚਰ ਆ ਬਾਈ, ਇਹ ਦੇਸ਼ ਦੇ ਵਿੱਚ ਪੂਰਾ ਮਸ਼ਹੂਰ ਆ।
ਹਾਂ, ਸਹਾਰਨਪੁਰ ਦਾ ਆਹ ਪੀੜ੍ਹੀਆਂ ਜਿਵੇਂ ਆਪਣੀਆਂ ਪੁਰਾਣੀਆਂ ਦਾਦੀਆਂ ਬੇਬੇ ਬੁਣਨੀਆਂ ਜਾਣਦੀਆਂ ਸੀ ਬਈ ਹਨਾ।
ਹਾਂ ਬਿਲਕੁਲ ਜੀ ਬਾਈ।
ਤੇ ਮਤਲਬ ਬਹੁਤ ਵਿਰਾਸਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਬਹੁਤ ਮਿਲਣਗੀਆਂ। ਫਿਰ ਬੱਚਿਆਂ ਵਾਲੀ ਪੂਲ, ਚੰਡੋਲਾਂ, ਸਾਰਾ ਬਈ A to Z ਬੱਚਿਆਂ ਦਾ ਵੀ ਮਨੋਰੰਜਨ ਦਾ ਸਾਧਨ ਆ।
ਹਾਂ, ਬੱਚਿਆਂ ਦਾ ਵੀ ਆ, ਸ਼ਾਪਿੰਗ ਦਾ ਵੀ ਹੈ ਤੇ ਫੂਡ ਕੋਰਟ ਦਾ ਵੀ ਆ।
ਹੂੰ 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 ਗਗਨ ਬਾਈ, ਹਾਂਜੀ।
ਕਿਉਂਕਿ ਹੁਣ ਜਦੋਂ ਸ਼ਾਪਿੰਗ ਕਰਨ ਆਉਣਾ ਤਾਂ ਜ਼ਿਆਦਾਤਰ ਬੱਚੇ ਤੰਗ ਕਰਦੇ ਨੇ, ਸੋ ਉਹਨਾਂ ਵਾਸਤੇ ਵੀ ਵਧੀਆ, ਮਤਲਬ ਕਹਿ ਸਕਦੇ
ਹਾਂ, ਹੁਣ ਜਿਵੇਂ ਮੰਨ ਕੇ ਚੱਲੋ ਅਸੀਂ ਆਏ, ਡੈਵੀ ਸਾਨੂੰ ਕਦੋਂ ਦਾ ਤੰਗ ਕਰੀ ਜਾਂਦਾ ਸੀ, ਪਾਪਾ ਝੂਲਿਆਂ ਕੰਨੀ ਜਾਣਾ, ਉਹ ਜਾ ਕੇ ਬਹਿ ਗਿਆ ਚੜੋਲ ਤੇ ਹੈਂ।
ਹਾਂ।
ਤੇ ਅੱਜ ਬਈ ਇੱਧਰ ਵੀ ਚੱਲਦੇ ਦੋਸਤੋ, ਤੁਹਾਨੂੰ ਅੱਗੇ ਹੋਰ ਬਹੁਤ ਕੁਝ ਦਿਖਾਉਣੇ ਆ, ਬੜਾ ਘੈਂਟ ਘੈਂਟ ਸਮਾਨ ਮਤਲਬ। ਤੇ ਵੱਡੀ ਗੱਲ ਇਹ ਆ ਵੀ ਇਸ ਵੇਲੇ ਤਾਂ ਨਾ ਰੌਣਕ ਮੇਲਾ ਇੰਨਾ ਲੱਗ ਜਾਂਦਾ ਵੀ ਰੂਹ ਖਿੰਡਦੀ ਆ ਉਰੇ, ਹਨਾ ਗਗਨ ਬਾਈ? ਇੱਕ ਬਾਈ ਇੱਧਰ ਫੁੱਲ ਫੁੱਲ ਜਿਹੇ ਬੜੇ ਸੋਹਣੇ ਪਏ ਸੀਗੇ, ਮੈਂ ਜਦੋਂ ਪਹਿਲਾਂ ਆਇਆ ਉਦੋਂ ਦੇਖੇ ਉਹ ਸੀ।
ਉਹ ਹਾਂ, ਡਰਾਈ ਫਲਾਵਰ ਹੈ ਵੀਰੇ ਉਹ।
ਠੀਕ ਆ ਬਾਈ, ਉਹ ਲੱਕੜ ਜੀ ਦੇ ਬਣੇ ਨੇ ਹਨਾ।
ਹਾਂ ਹਾਂ, ਡਰਾਈ ਫਲਾਵਰ ਹੈ, ਖੁਰਜਾ ਦੀ ਕਰੋਕਰੀ ਆ, ਕਾਰਪੇਟ ਆ।
ਠੀਕ ਆ ਬਾਈ। ਤੇ ਗਗਨ ਬਾਈ, ਇਹ ਕਿੰਨੇ ਤਰੀਕ ਤੋਂ ਲੈ ਕੇ ਸ਼ੁਰੂ ਹੋਇਆ ਤੇ ਕਿੰਨੇ ਤਰੀਕ ਤੱਕ ਚੱਲੂਗਾ ਮੇਲਾ?
ਇਹ 23 ਮਈ ਤੋਂ ਸ਼ੁਰੂ ਹੋਇਆ ਬਾਈ ਤੇ 8 ਜੂਨ ਤੱਕ ਇਹ ਮੇਲਾ ਚੱਲੂਗਾ।
ਠੀਕ ਆ ਬਾਈ, 8 ਜੂਨ ਤੱਕ ਚੱਲਣਾ, 23 ਮਈ ਤੋਂ ਲੈ ਕੇ।
ਹਾਂ ਹਾਂ, 8 ਜੂਨ ਤੱਕ ਚੱਲਣਾ, ਹਾਂ 17 ਦਿਨਾਂ ਦਾ ਮੇਲਾ।
ਹਾਂ, ਕੱਲ ਪਰਸੋਂ ਸਟਾਰਟ ਹੋਇਆ ਮਤਲਬ ਹਲੇ। ਤੇ ਸਟਾਲਾਂ ਵਗੈਰਾ ਪਈਆਂ ਨੇ ਬਾਈ ਆਪਣੇ ਕੋਲੇ?
ਹਾਂ ਹਾਂ, ਨਹੀਂ, ਸਟਾਲਾਂ ਸਾਡੇ ਕੋਲੇ ਬਸ ਪੰਜ ਸੱਤ ਹੀ ਖਾਲੀ ਆ ਤੇ ਬਾਕੀ ਲਗਭਗ ਕੰਪਲੀਟ ਹੀ ਆ ਸਟਾਲਾਂ।
ਠੀਕ ਆ ਬਾਈ, 5-7।
ਤੇ ਸਟੂਡੀਓ ਵਾਸਤੇ ਆ ਵੀ ਲੈ ਕੇ ਜਾਣਾ ਜੀ ਚਟਾਈ।
ਹਾਂ, ਇਹ ਲੈ ਕੇ ਇਹ ਦੋਸਤੋ ਲੈ ਕੇ ਚੱਲਾਂਗੇ।
ਇਹ ਬਹੁਤ ਸੋਹਣੀ ਲੱਗੀ ਜੀ।
ਆਹ ਦੇਖੋ ਕਿੱਡੀਆਂ ਸੋਹਣੀਆਂ ਪਈਆਂ ਹਨਾ ਚਟਾਈਆਂ ਵਗੈਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆ ਸਕਦੇ ਹੋ ਦੋਸਤੋ ਇੱਥੇ ਆ ਕੇ ਜੋ ਤੁਹਾਨੂੰ ਪਸੰਦ ਆਉਂਦਾ।
ਤੁਹਾਡੀ ਵੀਡੀਓ ਵੇਖਦੇ ਹੁੰਦੇ ਆ ਅਸੀਂ।
ਮਤਲਬ
Thank you ਜੀ,
ਬੇਟਾ ਕਹਿੰਦਾ
ਐਡਾ ਘੈਂਟ ਆ, ਪਤਾ ਨਹੀਂ ਕਿਹੜਾ ਕੱਪੜਾ ਵੈਲਵਟ
ਸਤਿ ਸ਼੍ਰੀ ਅਕਾਲ ਜੀ।
ਆਂਟੀ ਜਾ ਰਹੇ ਆ ਹੋਰ।
ਜਿਹਾ। ਤੇ ਆਹ ਸੀ ਉਹ ਸੁੱਕੇ ਜਿਹੇ ਫੁੱਲ ਜੇ ਹਨਾ।
ਵੀਡੀਓ ਚ ਆ ਰਹੇ।
ਇਹ ਕਿਹੜੇ ਪਾਸਿਓਂ ਆਇਆ ਗਗਨ ਬਾਈ?
ਇਹ ਡਰਾਈ ਫਲਾਵਰ ਆ ਬਾਈ। ਇਹ ਜ਼ਿਆਦਾਤਰ ਬੰਗਾਲ ਜਾਂ
ਇੱਧਰਲੇ ਏਰੀਏ 'ਚ ਜ਼ਿਆਦੇ।
ਅਸਾਮ, ਹਾਂ, ਉਧਰੋਂ ਹੀ ਇਹ ਆਉਂਦੇ ਆ।
ਤੇ ਆ ਵੀ ਬਾਈ ਆਪਣੇ ਦੂਜੇ ਉਹਦੇ ਬਣੇ ਹੋਏ ਆ ਹਨਾ, ਕੰਕਰੀਟ ਦੇ, ਕਿੱਡੇ ਸੋਹਣੇ ਗਮਲੇ ਗੁਮਲੇ ਜੇ।
ਇਹ ਬਾਈ ਕੰਕਰੀਟ ਦੇ ਬਣੇ ਹੋਏ ਆ ਤੇ ਇਹ ਲੋਕਲ ਪੰਜਾਬ ਦੇ ਆ ਤੇ ਇਹ ਸੀ ਕਰਾਫਟ ਇਹਨਾਂ ਦਾ ਬ੍ਰਾਂਡ ਆ।
ਹੂੰ ਹੂੰ ਡਿਜ਼ਾਈਨਿੰਗ ਦੇਖੋ ਬਾਈ ਕਿੱਡੀ ਸੋਹਣੀ।
ਥੋੜੇ ਚਿਰ ਦੇ ਵਿੱਚ ਵਧੀਆ ਮੰਨ ਕੇ ਚੱਲ ਹੁੰਦੇ ਆ।
ਹਾਂ, ਮਤਲਬ ਜਿਹੜੇ ਨਵੇਂ ਕੋਈ ਭਰਾ ਆਪਣਾ ਬ੍ਰਾਂਡ ਨਵਾਂ ਖੋਲ ਰਿਹਾ, ਉਹ ਜਿਵੇਂ ਹੁਣ ਉਧਰ ਇੱਕ ਭੈਣ ਬੈਠੀ ਹੈਗੀ ਹੈ ਨਾ, ਪ੍ਰੋਡਕਟ ਵਗੈਰਾ ਉਹਨੇ ਕਰੇ ਨੇ, ਤਾਂ ਇੱਕ ਵੀ ਨਵੇਂ ਕੰਮ ਨੂੰ ਵੀ ਉਤਸ਼ਾਹ ਮਿਲਦਾ ਹੈਗਾ ਨਾ ਬਾਈ।
ਹਾਂ, ਬਿਲਕੁਲ ਬਾਈ। ਅਸਲੀ ਬਾਈ ਜਿਹੜਾ ਸਾਡਾ ਇਹ ਮੇਲਾ ਨਾ, ਇਹ ਲਘੂ ਉਦਯੋਗ ਨੂੰ ਪ੍ਰਮੋਟ ਕਰਨਾ ਹੀ ਆ।
ਹੂੰ ਹੂੰ ਹੂੰ
ਜਿਹੜੇ ਬੰਦੇ ਆਪਦਾ ਬਿਜ਼ਨਸ ਸ਼ੁਰੂ ਕਰਦੇ ਨੇ, ਇਹ ਉਹਨਾਂ ਵਾਸਤੇ ਇੱਕ ਪਲੇਟਫਾਰਮ ਆ।
ਹੂੰ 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 ਬਹੁਤ ਵਧੀਆ ਬਾਈ ਹਨਾ।
ਹਾਂ, ਇਹ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ MSME ਜਿਹੜੀ ਲੱਗੀ।
ਬਾਕੀ ਬੁੱਕਸ ਵਾਲੇ ਵੀ ਆ ਗਏ ਬਾਈ।
ਹਾਂ, ਇਹ ਆਨਲਾਈਨ ਕਿਤਾਬ ਘਰ ਵਾਲੇ ਆ ਤੇ ਬੁੱਕਸ ਹਜੇ ਤਿਆਰੀ ਕਰੀ ਜਾਂਦੇ ਆ।
ਹਾਂਜੀ ਬਾਈ। ਸੈਂਟਰ ਗਵਰਨਮੈਂਟ ਦਾ ਕਿੱਦਾਂ ਬਾਈ, ਕਿਵੇਂ ਕਹਿੰਦੇ ਸੀ?
ਲਘੂ ਉਦਯੋਗਾਂ ਨੂੰ ਪ੍ਰਮੋਟ ਕਰਨ ਵਾਸਤੇ ਨਾ ਸੈਂਟਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈ, MSME ਆ ਤੇ ਜਾਂ ਹੈਂਡੀਕ੍ਰਾਫਟ ਆ, ਉਹਨਾਂ ਦੀਆਂ ਕਾਫੀ ਸਾਰੀਆਂ ਮਿਨਿਸਟਰੀਆਂ ਹੈਗੀਆਂ ਗੀਆਂ ਜਿਹੜੀਆਂ ਲਘੂ ਉਦਯੋਗਾਂ ਨੂੰ ਪ੍ਰਮੋਟ ਕਰਦੀਆਂ।
ਹਾਂਜੀ ਬਾਈ। ਹੂੰ
ਹੁਣ ਇਹ ਜਿਹੜੇ ਵੀ ਸਟਾਲਾਂ ਹੈਗੀਆਂ, ਇਹ ਸੈਂਟਰ ਗਵਰਨਮੈਂਟ ਨੇ ਦਿੱਤੀਆਂ।
ਹਾਂਜੀ ਬਾਈ।
ਇਹਨਾਂ ਦਾ TA DA ਜੋ ਵੀ ਕੋਈ ਖਰਚਾ ਹੈ, ਰਹਿਣ ਦਾ ਖਰਚਾ ਵੀ ਗਵਰਨਮੈਂਟ ਨੇ ਦੇਣਾ, ਵੀ ਤੁਸੀਂ ਜਾਓ ਆਪਦਾ ਬ੍ਰਾਂਡ ਨੂੰ ਲਾਂਚ ਕਰੋ ਤੇ ਤੁਸੀਂ ਇਹਦਾ ਪ੍ਰਮੋਸ਼ਨ ਕਰੋ, ਤੇ ਸਾਰਾ ਖਰਚਾ ਗਵਰਨਮੈਂਟ ਮੰਨ ਕੇ ਚਲੋ ਖਰਚਾ ਦੇ ਰਹੀ ਹੈ ਇਹਨਾਂ ਦਾ ਸਾਰਾ।
ਹੂੰ ਹੂੰ ਠੀਕ ਆ ਬਾਈ। ਮਤਲਬ ਗਵਰਨਮੈਂਟ ਵੀ ਗਵਰਨਮੈਂਟ ਵੀ ਮਤਲਬ ਪ੍ਰਮੋਟ ਕਰ ਰਹੀ ਹੈ ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਬਹੁਤ ਸਾਰੀਆਂ ਸਕੀਮਾਂ ਹੈਗੀਆਂ ਗਵਰਨਮੈਂਟ ਦੀਆਂ।
ਹਾਂ ਹਾਂ, ਮਤਲਬ ਆਹ ਬਈ ਇੱਧਰ ਆਪਣੀ ਗੁਜਰਾਤ ਵਾਲੀ ਸਾਈਡ ਤੋਂ, ਦਿੱਲੀ ਵਾਲੀ ਸਾਈਡ ਤੋਂ ਮਤਲਬ ਕਾਫੀ ਭੈਣ ਭਰਾ ਜਿਹੜੇ ਆਏ ਹੋਏ ਨੇ ਹਨਾ।
ਹਾਂਜੀ ਹਾਂਜੀ,
ਬਾਕੀ ਬਈ ਇੱਧਰ ਬੜਾ ਹਨਾ ਮਤਲਬ ਡਿਫਰੈਂਟ ਡਿਫਰੈਂਟ ਜਿਹੜਾ ਆਪਦਾ ਆਰਟ ਆ ਲੋਕਾਂ ਨੇ ਦਿਖਾਇਆ ਹੋਇਆ।
ਹਾਂ, ਬਹੁਤ ਬਿਲਕੁਲ।
ਇੱਕ ਬੈਗ ਬੂਗ ਜੇ ਬੜੇ ਸੋਹਣੇ ਬਣਾਏ ਹੋਏ ਨੇ।
ਹਾਂ ਬਾਈ, ਇਹ ਸਾਰਾ ਕਰਾਫਟ ਦਾ, ਇਹ ਹੈਂਡੀਕ੍ਰਾਫਟ ਆ ਬਾਈ, ਜਿਹੜੇ ਹੱਥਾਂ ਨਾਲ ਜ਼ਿਆਦਾਤਰ ਉਹ ਚੀਜ਼ਾਂ ਜਿਹੜੀਆਂ ਹੱਥਾਂ ਨਾਲ ਤਿਆਰ ਹੁੰਦੀਆਂ।
ਹੂੰ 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 ਮਤਲਬ ਜਿਹੜੀਆਂ ਚੀਜ਼ਾਂ ਉਰੇ ਮਿਲ ਜਾਣਗੀਆਂ ਨਾ ਤੁਹਾਨੂੰ ਦੋਸਤੋ, ਉਹ ਤੁਹਾਨੂੰ ਕਿਤੇ ਦੁਕਾਨ ਤੇ ਨਹੀਂ ਮਿਲਣੀਆਂ, ਕਿਤੇ ਤੁਹਾਨੂੰ ਮਤਲਬ ਬਾਹਰ ਹੋਰ ਕਿਤੋਂ ਤੁਸੀਂ ਭਾਲੋ, ਆਨਲਾਈਨ ਭਾਲੋ, ਤੁਹਾਨੂੰ ਆਨਲਾਈਨ ਨਹੀਂ ਮਿਲਣੀਆਂ।
ਨਹੀਂ ਮਿਲਦੀਆਂ ਜੀ।
ਹੁਣ ਆਹ ਚੀਜ਼ ਤੁਸੀਂ ਆਨਲਾਈਨ ਕਿਵੇਂ ਭਾਲ ਲਓਗੇ ਹਨਾ? ਕੁਛ ਵੀ ਚੱਕ ਲਓ, ਕਿਤੇ ਜਾਂਦੇ ਕੁਛ ਵੀ ਚੱਕ ਲਓ ਜੇ, ਆਹ ਚੀਜ਼ਾਂ ਤੁਹਾਨੂੰ ਆਨਲਾਈਨ ਜਾਂ ਕਿਸੇ ਦੁਕਾਨ ਤੇ ਨਹੀਂ ਮਿਲਣੀਆਂ। ਆਹ ਡੋਲਾਂ ਤੁਹਾਨੂੰ ਦੁਕਾਨਾਂ ਤੇ ਨਹੀਂ ਮਿਲਣੀਆਂ। ਮਤਲਬ ਇਹ ਚੀਜ਼ਾਂ ਇਸ ਮੇਲੇ 'ਚ ਤੇ ਨਾ ਹੀ ਇਹ ਚੀਜ਼ਾਂ ਕਿਸੇ ਹੋਰ ਮੇਲੇ 'ਚ ਦੇਖਣ ਨੂੰ ਮਿਲਣ। ਫਿਰ ਆਹ ਲੱਕੜ ਦੇ ਫੁੱਲ ਨਹੀਂ ਬਾਈ ਮੈਂ ਤਾਂ ਦੇਖੇ ਸੀ ਕਿਤੇ, ਡਰਾਈ ਫਲਾਵਰ ਲਾ ਲਓ।
ਡਰਾਈ ਫਲਾਵਰ ਆ ਬਾਈ ਇਹ।
ਹਾਂ ਹਨਾ।
ਇਹਦੇ ਤੇ ਬਾਈ ਅਸਲੀ ਨਾ ਅਸੀਂ ਪਿਛਲੇ 3-4 ਮੇਲਿਆਂ ਤੇ ਅਸੀਂ ਟਰਾਈ ਕੀਤਾ ਵੀ ਯਾਰ ਆਪਾਂ ਡਰਾਈ ਫਲਾਵਰ ਲੈ ਕੇ ਆਉਣੇ ਆ, ਪਰ ਆਏ ਨਹੀਂ ਐਤਕੀ, ਇਹ ਚਾਰ ਆ ਗਏ।
ਹੂੰ ਅੱਛਾ ਬਾਈ। ਹੂੰ ਅੱਛਾ ਵੀਰੇ। ਹਾਂ, ਆਹ ਵੀ ਬਹੁਤ ਖੂਬਸੂਰਤ ਆ ਬਾਈ, ਆਹ ਦਿਖਾ ਕਰਨ, ਆਹ ਦੇਖੋ ਕਿੱਡੀ ਖੂਬਸੂਰਤ ਚੀਜ਼ ਆ।
ਹਾਂਜੀ ਹਾਂਜੀ, ਕੱਢ ਲਓ।
ਹੂੰ ਹੂੰ ਇਹ ਵੀ ਬਹੁਤ ਖੂਬਸੂਰਤ ਚੀਜ਼ ਆ। ਫਿਰ ਜਿਹੜੇ ਆਹ ਤੁਹਾਨੂੰ ਦੋਸਤੋ ਡਰਾਈ ਕਹਿ ਰਹੇ ਆ, ਉਹ ਆ ਸੀ। ਇਹ ਕਾਹਦੇ ਨੇ ਭੈਣ?
ये 50 का एक है।
ਨਹੀਂ ਨਹੀਂ, ਚੀਜ਼ ਕਿਆ ਹੈ?
किससे तैयार हुए हैं ये?
ਹਾਂ, ਸੌਫਟਵੁੱਡ ਕਾ, ਮਤਲਬ ਲੱਕੜ ਦੇ ਨੇ ਦੋਸਤੋ ਇਹ ਹੈ।
ये सॉफ्टवुड का है। लकड़, हाँ।
ਤੇ 50 ਰੁਪਈਆਂ ਦਾ ਇੱਕ, ਕੀਮਤ ਵੀ ਕੋਈ ਬਾਹਲੀ ਨਹੀਂ ਜਿਹੜੇ ਹਿਸਾਬ ਨਾਲ ਫੁੱਲ ਦੀ ਮਤਲਬ ਬਾਈ ਬਿਊਟੀ ਆ, ਖੂਬਸੂਰਤੀ ਆ, ਕੋਈ ਰੇਟ ਵੀ ਬਾਹਲਾ।
हाँ, 50।
50 ਰੁਪਈਆਂ ਦਾ ਜੀ, ਠੀਕ ਹੈ। ਤੇ ਇੱਧਰ ਫਿਰ ਬਈ ਆਪਣਾ ਜਿਵੇਂ ਸੂਟ ਵਗੈਰਾ ਹੋ ਗਿਆ ਹਨਾ।
ਸੂਟ ਵਗੈਰਾ ਆ ਗਏ।
ਹੂੰ
ਇਧਰ ਆਸਾਮ ਦੇ ਬੈਗ ਹੋ ਗਏ।
ਆਹ ਬੈਗ ਕਿੱਥੋਂ ਦੇ ਨੇ ਬਾਈ?
ਇਹ ਅਸਾਮ ਦੇ।
ਅਸਾਮ ਦੇ। ਆਹ ਰਮਨ ਹਨਾ, ਕਿੱਡੀ ਡਿਫਰੈਂਟ ਚੀਜ਼ ਆ। ਤੇ ਦੇਖੋ ਤੁਸੀਂ ਬੁਣੇ ਹੋਏ ਨੇ ਦੋਸਤੋ, ਬੁਣਤੀ ਦੇਖੋ ਕਿੱਡੀ ਪਿਆਰੀ ਹੋਈ ਪਈ ਆ।
आसाम का है, वॉशेबल आएगा।
ਧੋ ਵੀ ਸਕਦੇ ਆ?
वॉशेबल।
ਹਾਂ, ਵਾਸ਼ੇਬਲ ਮਤਲਬ ਧੋ ਸਕਦੇ ਆ ਦੋਸਤੋ। ਤੇ ਕਿੰਨੇ ਕੁ ਰੁਪਈਆਂ ਦਾ ਬਈ ਇਹ?
ये 350 का है।
350 ਦਾ।
ये 150।
ਇਹ 150, 150।
हाँ।
ਯਾਨੀ ਕਿ ਬੜਾ ਵੀ ਮਤਲਬ ਜਾਇਜ਼ ਜਿਹਾ ਰੇਟ ਆ ਬਈ, ਹਨਾ?
ਜਾਇਜ਼ ਜਾਇਜ਼ ਰੇਟ ਬਿਲਕੁਲ।
ਤੇ ਉਰੇ ਮੇਲੇ ਦੀ ਟਿਕਟ ਵੀ ਕੋਈ ਬਾਹਲੀ ਨਹੀਂ ਦੋਸਤੋ, ਹੈ ਵੀ ਜੇ ਤੁਸੀਂ ਆਉਣਾ ਇੱਥੇ ਬਠਿੰਡੇ ਪਾਵਰ ਹਾਊਸ ਤੋਂ।
वो बोलिए भटने वाले को आइए, सेलिंग होगा अच्छा से, पैसा लेके आइए, सब लेने बोलिए।
ਹਾਂ ਲੈ ਜਾਈਏ।
हाँ हाँ, दे दूंगा।
ਹੋਲਸੇਲ में भी दे दोगे? ਹਾਂ, ਹੋਲਸੇਲ ਵਾਲੇ ਭਰਾ ਵੀ ਸੰਪਰਕ ਕਰ ਲਓ ਬਈ, ਆਹ ਡਿਫਰੈਂਟ ਚੀਜ਼ਾਂ।
मेरा नंबर ले लो, नंबर से बोल दो।
ਨੰਬਰ ਬੋਲ ਦਿਓ ਜੀ, ਕੋਈ ਨਹੀਂ।
मेरा नाम बोल दो।
ਹਾਂ, ਬੋਲ ਦੇ, ਬੋਲ ਦੇ।
8388919473।
ਬਾਕੀ ਦੋਸਤੋ ਹੋਰ ਸਿਰੇ ਵਾਲੀ ਚੀਜ਼ ਦਿਖਾਵਾਂ ਤੁਹਾਨੂੰ, ਉਰੇ ਆਓ ਇੱਧਰ। ਆਹ ਦੇਖੋ ਇੱਧਰ ਬਾਈ ਦੀ ਹੱਥਾਂ ਦੀ ਕਲਾ ਹੈ, 3D art, 3D art ਹੈ ਨਾ ਜੀ?
हाँ, 3D painting है, ठीक है, एकदम 3D painting.
ਹੈ 3D painting. 3D ਕਿਸ਼ਤੀ, 3D ਸੂਰਜ ਬਣਾਤਾ ਬਾਈ ਨੇ। ਤੇ ਫਿਰ ਇਹੀ ਨਹੀਂ ਦੋਸਤੋ, ਇੱਧਰ ਦੇਖੋ 3D, ਮਤਲਬ 3D art ਦਾ ਭੰਡਾਰ ਲੱਗਿਆ ਪਿਆ। ਤੇ ਉਹੀ ਗੱਲ, ਇਹ ਚੀਜ਼ਾਂ ਹੋਰ ਮਿਲਦੇ ਗਗਨ ਬਾਈ ਨਹੀਂ ਮਿਲਣੀਆਂ ਹੈ ਇਹ।
ਨਹੀਂ ਮਿਲਦਾ।
कहीं पर भी नहीं मिलेगा ये।
ਹਾਂ।
ये बहुत ही यूनिक है। हम लोग ऐसे सब बनाते हैं उधर। हम कल आए हैं कलकत्ता से,
कलकत्ता से आए हो आप? ठीक है।
तो इधर उधर ऐसे बहुत सारे आर्ट हम लोग बनाते हैं, एक्सपेरिमेंट करते हैं।
ठीक है, आप तो बस वही गल, आपके हाथों में जादू है।
नहीं नहीं, हम लोग एक ग्रुप है, ये बनाते हैं, हम बनाते हैं और यहाँ पे ऑर्डर भी लेते हैं।
ठीक है।
आपका जो चाहिए वो भी मिलता है।
किसी को बड़ा बनवाना है, बड़ा भी बन जाए।
हाँ, बनाए देंगे, कस्टमाइज हो जाएगा, कस्टमाइज हो जाएगा।
चलो, बहुत बहुत बढ़िया लगा आपसे मिलके, और अब ये आपका जो आर्ट है, बाकी सलाम है।
नमस्ते।
हाँ, और आपका नंबर वगैरह बोल दीजिए अगर किसी ने बनवाना हो।
8777 777 345284।
8777 284। ठीक है, आपका आर्ट बहुत अच्छा है, मजा आ गया देख के।
मेरा नाम है सौमेन घोष। Thank you, thank you.
ठीक है, चलो मिलते हैं जी फिर आगे निकाल ले।
ਹੋਰ ਵੀਰੇ ਕਿਵੇਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਵਧੀਆ ਲੱਗਿਆ ਮੈਂ ਤਾਂ ਤੁਹਾਨੂੰ ਤਾਂ ਹੀ ਪਹਿਲੇ ਮਿਲ ਕੇ ਨਾ ਮੈਨੂੰ ਐ ਲੱਗਿਆ, ਮੈਂ ਕਿਹਾ ਚਲ ਕੱਲ ਹੀ ਦੇਖੀ ਸੀ ਮੈਂ ਇੱਕ ਵੀਡੀਓ ਨਾ ਵੀਰੇ ਦੀ, ਵੇਖਦੇ ਹੀ ਰਹਿੰਦੇ ਆ, ਲੋਕਲ ਹੀ ਆ।
ਹਾਂਜੀ, ਠੀਕ ਹੈ ਭੈਣ। ਤੁਸੀਂ ਕਿੱਥੋਂ ਭੈਣ? ਲੋਕਲ ਹੀ ਹੋ? ਠੀਕ ਹੈ ਜੀ। ਚਲੋ ਭੈਣ, ਕੋਈ ਗੱਲ ਨਹੀਂ, ਧੰਨਵਾਦ ਜੀ।
ਦੀਦੀ ਨੇ ਅੱਜ ਦੱਸਿਆ ਪਿੰਡ। ਠੀਕ।
ਤੇ ਇੱਧਰ ਬਾਈ ਆ ਗਈਆਂ ਗਗਨ ਬਾਈ ਪੰਜਾਬੀ ਜੁੱਤੀ। ਆਹ ਤਾਂ ਸੱਚੀ ਬਾਈ ਕਮਾਲ ਆ ਗਗਨ, ਹਨਾ?
ਹੂੰ ਕਮਾਲ ਆ ਬਾਈ।
ਤੇ ਇਹ ਪੰਜਾਬੀ ਜੁੱਤੀਆਂ ਆ ਗਈਆਂ ਦੋਸਤੋ ਇੱਧਰ। ਅੱਗੇ ਫਿਰ ਹੋਰ ਭਾਂਡਾ ਟਿੰਡਾ ਆ ਗਿਆ, ਟਿੰਡ ਫੌੜੀ।
ਆਹ ਮੋਤੀ ਆ ਸਾਰੇ ਇਹ।
ਤੇ ਇੱਧਰ ਮੋਤੀ ਕ੍ਰਿਸਟਲ ਜਿਵੇਂ ਹੁੰਦੇ ਹਨਾ ਬਾਈ ਗਗਨ, ਆਹ ਕ੍ਰਿਸਟਲ ਵਗੈਰਾ ਆ ਗਏ।
ਹੂੰ
ਆ ਮੋਤੀਆਂ ਦੇ ਹਾਰ, ਮੋਤੀਆਂ ਦੀਆਂ ਮਾਲਾਂ, ਜਿਹੜੇ ਆਪਾਂ ਮੋਤੀ ਬਾਹਰੋਂ ਭਾਲਦੇ ਆ, ਇੱਥੇ ਆਹ ਦੇਖੋ ਐਂ ਬਾਈਆਂ ਨੇ ਰੱਖ ਰੱਖੇ ਆ।
ਹੈ। ਤੇ ਕੀਮਤ ਇਹਨਾਂ ਦੀ ਕੀ ਕਿਆ ਕੀਮਤ ਰਹਤਾ ਬਾਈ?
ਬਈ, ਇਹ ਅਲੱਗ-ਅਲੱਗ ਰੇਂਜ ਨੇ ਸਾਰੀ।
ਠੀਕ ਆ ਬਾਈ।
7000 ਦਾ ਬੰਚ ਆ, ਮੂਨ ਸਟੋਨ।
ਇਹ ਮੂਨ ਸਟੋਨ ਆ ਬਾਈ। ਠੀਕ ਆ ਬਾਈ, ਅਲੱਗ-ਅਲੱਗ ਰੇਂਜ।
ਟੋਟਲੀ ਓਰੀਜਨਲ ਹੈ।
ਉਹ ਪੂਰਾ ਰਹਿਣ ਵਾਲਾ ਅਸਲੀ। ਇਹਦਾ ਪੰਜਾਬੀ ਭਰਾ ਹੀ ਨਿਕਲਿਆ ਆਇਆ ਆਪਣਾ ਦੋਸਤੋ। ਤੇ ਠੀਕ ਆ ਬਈ, ਰੇਟ ਫਿਰ ਵੀ ਅੰਦਾਜ਼ਾ ਬਈ ਇਹਦਾ ਕਿੰਨਾ ਕੁ ਹੋਊਗਾ ਮੂਨ ਸਟੋਨ? 7000 ਰੁਪਏ ਦਾ। ਮੰਨ ਲਓ ਅਸਲੀ ਮੋਤੀ ਆ ਦੋਸਤੋ, ਇਹ ਕੋਈ ਐ ਨਹੀਂ ਹੈਗਾ ਵੀ ਦੂਜੇ ਊਂ ਹੀ ਰੱਖ ਰੱਖੇ ਕੰਚ ਦੇ ਬਣਾ ਕੇ, ਜੈਨੂਅਨ ਨੇ ਸਾਰੇ, ਹਨਾ। ਤੇ ਦੇਖ ਲਓ ਸਾਰੇ। ਬਈ, ਆਪਣਾ ਨੰਬਰ ਵਗੈਰਾ ਤੁਸੀਂ ਵੀ ਬੋਲ ਦਿਓ ਬਈ।
96284271356।
ਠੀਕ ਆ ਬਾਈ। ਤੇ ਇਹ ਭਰਾਵਾਂ ਨੂੰ ਦੋਸਤੋ ਸਪੋਰਟ ਕਰਨੀ ਬਣਦੀ ਆ। ਇਹ ਮੇਲੇ ਤੇ ਵੀਡੀਓ ਬਣਾਉਣ ਦਾ ਕੋਈ ਸਾਡਾ ਪ੍ਰਮੋਸ਼ਨ ਦਾ ਕੋਈ ਮਕਸਦ ਨਹੀਂ ਵੀ ਕੋਈ ਅਸੀਂ ਪ੍ਰਮੋਸ਼ਨ ਕਰਨ ਆਏ ਆ, ਇਹ ਸਿਰਫ ਤੁਹਾਨੂੰ ਦਿਖਾਉਣ ਆਏ ਆ ਵੀ ਆਹ ਚੀਜ਼ਾਂ ਵੀ ਪਈਆਂ ਨੇ, ਕਿ ਨਹੀਂ ਗਗਨ ਬਾਈ?
ਬਿਲਕੁਲ ਜੀ ਵੀਰੇ,
ਤੇ ਗਗਨ
ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਇੱਥੇ ਆਓ, ਸਮਾਨ ਖਰੀਦੋ, ਇਹਨਾਂ ਦਾ ਵੀ ਹੌਸਲਾ ਵਧੂਗਾ ਇੱਥੇ।
ਨੇੜੇ ਤੇੜੇ ਵਾਲੇ ਭੈਣ ਭਰਾਵਾਂ ਨੂੰ। ਹਾਂ, ਤੇ ਇੱਧਰ ਮੇਰਾ ਵੀਰਾ ਵੱਡਾ, ਮੇਰੇ ਪਿੰਡ ਦਾ ਗਵਾਂਢੀ ਵੀ ਆ, ਮੇਰਾ ਵੱਡਾ ਭਰਾ ਵੀ ਆ ਗਗਨ ਚੇਅਰਮੈਨ। ਤੇ ਵੀਰ ਹੋਰੇ ਰਲ ਕੇ, ਵੀਰ ਹੋਰਿਆਂ ਦੀ ਸੰਸਥਾ ਬਣੀ ਹੋਈ ਆ ਇਹ ਖਾਸ ਨਾ, ਤੇ ਭਰਾ ਹੋਰੇ ਮਿਲ ਕੇ ਜਿਹੜਾ ਮੇਲਾ ਕਰਾਉਂਦੇ ਆ। ਤੇ ਟਿਕਟ ਵਗੈਰਾ ਵੀ ਕੋਈ ਬੜੀ ਖਾਸ ਨਹੀਂ ਗਗਨ ਬਾਈ, ਕਿੰਨੀ ਰੱਖੀ ਆ?
30 ਕੁ ਰੁਪਏ ਆ ਵੀਰੇ ਟਿਕਟ।
ਇੱਕ 30 ਕੁ ਰੁਪਏ ਟਿਕਟ ਆ, ਤੇ ਤੁਸੀਂ ਮਤਲਬ ਸ਼ਾਮ ਨੂੰ, ਸਵੇਰ, ਜਦੋਂ ਵੀ ਤੁਸੀਂ ਟਾਈਮ ਕੱਢਣਾ ਤਾਂ ਕੱਢ ਕੇ ਤੁਸੀਂ ਗੇੜਾ ਦੇ ਸਕਦੇ ਹੋ। ਇੱਧਰ ਵੀ ਆਰਟ ਆ ਗਿਆ ਬਾਈ ਦਾ ਇੱਕ ਤਰ੍ਹਾਂ ਦਾ, ਹੈਨਾ? ਤੇ ਇਹ ਖੁਦ ਹੀ ਬਣਾਏ ਨੇ ਜੀ?
ਟੈਰਾਕੋਟਾ ਹੈ, ਮਿੱਟੀ ਹੈ।
ਇਹ ਮਿੱਟੀ ਹੈ ਜੀ ਇਹ। ਲਓ ਵੀ ਦੋਸਤੋ, ਮਿੱਟੀ ਆ ਇਹ। ਲੈ, ਮਿੱਟੀ 'ਚ ਦੇਖੋ ਤੁਸੀਂ ਕਿੱਡੀ ਤਕੜੀ ਚੀਜ਼ ਬਣਾਤੀ ਬਾਈ ਨੇ। ਲੈ ਹੈ, ਮਿੱਟੀ 'ਚ ਆਹ ਚੀਜ਼ਾਂ ਬਈ, ਉਹੀ ਗੱਲ ਕਲਾਕਾਰੀ ਆ ਬਾਈ ਫਿਰ ਹੁਣ, ਹਨਾ?
ਕਲਾਕਾਰ।
मैं खुद कारीगर।
खुद कारीगर हो आप। वैसे आप कहाँ से हो?
वेस्ट बंगाल, कोलकाता से।
कोलकाता से, बंगाल से वैसे। तो आपको कितना टाइम हो गया जी आर्ट करते हुए?
ये 15 साल काम करते हैं।
ठीक है, ऑर्डर पे भी बना के देते हो आप? ठीक है, अपना कॉन्टैक्ट नंबर वगैरह दे दीजिए।
Contact number 9153458434।
ठीक है।
मेरा नाम है संजय पाल।
ਆਨਲਾਈਨ ਵਗੈਰਾ ਆਪ ਵੀ ਵੇਚ ਦੇਤੇ ਹੋ? ਠੀਕ ਹੈ ਜੀ। ਤੇ ਜੇ ਤੁਸੀਂ ਦੋਸਤੋ ਇਹ ਡਿਫਰੈਂਟ ਚੀਜ਼ਾਂ ਲੈਣੀਆਂ ਤਾਂ ਤੁਹਾਨੂੰ ਬਠਿੰਡੇ ਹੀ ਆਉਣਾ ਪਊਗਾ। ਪਾਵਰ ਹਾਊਸ ਰੋਡ ਤੇ ਮੇਲਾ ਲੱਗਿਆ ਹੋਇਆ ਜੀ ਬਹੁਤ ਵੱਡਾ, ਹਾਲੇ ਹੋਰ ਚੱਲਣਾ ਬਾਈ ਆਪਣਾ 8 ਜੂਨ ਤੱਕ।
8 ਜੂਨ।
ਹਾਂ, ਲੈ ਰਮਨ ਭਾਈ, ਟਰਾਈ ਕਰਕੇ ਦੇਖ, ਜੇ ਕੋਈ ਹੋਰ ਸੋਹਣਾ ਤਾਂ ਉਹ ਪਾ ਕੇ ਦੇਖ ਲੈ। ਲੱਗਦਾ ਮੈਂ ਤੇ ਪਾ ਕੇ ਦੇਖੋ ਇੱਕ ਵਾਰੀ, ਦੇਖਣੇ ਆ ਰਮਨ ਕਿਵੇਂ ਲੱਗਦੇ ਆ। ਹੈ ਲਓ ਜੀ, ਬਣ ਗਈ ਬੰਗਾਲ ਵਾਲੀ ਹੈ, ਬਣ ਗਈ ਬੰਗਾਲ ਵਾਲੀ ਰਮਨ ਤਾਂ ਬਹੁਤ ਸੋਹਣਾ ਲੱਗਦਾ। ਤੇ ਵੀ ਕਲਾ ਇੱਕ ਬਾਈ ਪਤਾ ਉਹੀ ਗੱਲ, ਕਲਾ ਦਾ ਮੁੱਲ ਆ ਦੋਸਤੋ, ਹਨਾ? ਬਹੁਤ ਡਿਫਰੈਂਟ ਚੀਜ਼ ਆ। Thank you ਵੀਰੇ, ਤੇ ਸਲਾਮ ਆ ਬਾਈ ਤੁਹਾਡੀ ਕਲਾ ਨੂੰ, ਬਹੁਤ ਵਧੀਆ ਲੱਗਿਆ ਹਨਾ ਦੇਖ ਕੇ। ਤੇ ਆਹ ਫੇਰ ਇੱਧਰ ਉਹੀ ਆ ਗਏ ਆਪਣੇ ਉੱਥੋਂ ਵਾਲੇ ਬੈਗ।
ਅਸਾਮ।
ਅਸਾਮ ਵਾਲੇ ਬੈਗ ਆ ਗਏ ਇੱਧਰ ਵੀ ਬਾਈ ਵਰਗੇ, ਮਤਲਬ ਬਣਾਉਂਦੇ ਵੀ ਦੇਖਿਆ ਸੀ ਦੋਸਤੋ ਪਹਿਲਾਂ ਬਾਈਆਂ ਨੂੰ, ਇੱਥੇ ਉਹ ਬਣਾਈ ਜਾਂਦੇ ਸੀ ਗਮਲੇ ਜੇ।
ਹੈਨਾ? ਤੇ ਹਾਂ, ਆਲ੍ਹਣੇ ਬਣਾਈ ਜਾਂਦੇ ਸੀ, ਗਮਲੇ ਕਹੀ ਜਾਂਦਾ। ਆਹ ਦੇਖੋ ਇੱਧਰ, ਜਿਵੇਂ ਆਪਣੇ ਕੁੜੀਆਂ ਦੇ, ਆਪਣੇ ਧੀਆਂ ਦੇ ਲਹਿੰਗੇ ਕੱਢੇ ਹੁੰਦੇ ਆ, ਉਵੇਂ ਦੇਖੋ ਕਿੱਡਾ ਸੋਹਣਾ ਮਤਲਬ ਹਨਾ, ਹਰੇਕ ਚੀਜ਼, ਬੈਗ ਹੋ ਗਏ, ਛੋਟੇ ਪਰਸ ਹੋ ਗਏ, ਹਰੇਕ ਚੀਜ਼ ਕਢਾਈ ਤੇ ਮਤਲਬ ਬਣਾਈ ਹੋਈ ਆ, ਹਨਾ?
ਪੈਚ ਵਰਕ ਭਾਜੀ।
ਹਾਂਜੀ।
ਇਹ ਸਮਾਨ ਹੈ hand patch work.
ਠੀਕ ਆ, hand craft.
Hand patch work.
Patch work.
Patch जो हाथ से चिपका के उसके बाद ही सारा काम होता है।
ਠੀਕ ਹੈ ਜੀ। ਆਹ ਚੀਜ਼ ਕੀ ਹੈ ਜੀ, ਆਹ ਲੰਮੀ ਜੀ?
ਇਹ ਭਾਜੀ ਡਾਈਨਿੰਗ ਟੇਬਲ 'ਚ ਵੀ ਲੱਗਦਾ ਹੈਗਾ।
ਹਾਂ।
ਤੇ ਇਹਨੂੰ ਵਾਲ 'ਚ ਜਾਂ
ਡਿਜ਼ਾਈਨਿੰਗ ਤੌਰ ਤੇ ਜਿਵੇਂ ਆਪਾਂ ਪੇਂਟਿੰਗ ਲਾ ਦਿੰਦੇ ਆ। ਬਾਈ ਤੁਸੀਂ ਕਿੱਥੋਂ ਜੀ?
ਅਸੀਂ ਦਿੱਲੀ ਤੋਂ।
ਦਿੱਲੀ ਤੋਂ। ਠੀਕ ਹੈ।
ਵੈਸੇ ਪ੍ਰੋਪਰ ਗੁਜਰਾਤ ਦੇ।
ਮੰਨ ਕੇ ਚਲੋ ਸਾਰਾ खुद का ही है मैन्युफैक्चरिंग?
हाँ, अपना खुद का ही।
अब आप अपना नंबर बोल दो जी, नंबर बोल दीजिए आपका।
Mobile number?
हाँ।
9555055160।
ਬਾਕੀ ਦੋਸਤੋ, ਇਹ ਚੀਜ਼ਾਂ ਲੈਣੀਆਂ ਨਾ ਤੁਹਾਨੂੰ ਆਉਣਾ ਮੇਲੇ 'ਚ ਹੀ ਪਊਗਾ ਜੇ ਡਿਫਰੈਂਟ ਚੀਜ਼ਾਂ ਲੈਣੀਆਂ ਹੈ। ਤੇ ਹੋਰ ਬਹੁਤ ਕੁਛ ਆ ਇੱਧਰ ਬਾਈਆਂ ਕੋਲੇ, ਬੈੱਡ ਸ਼ੀਟਾਂ ਵਗੈਰਾ ਨੇ, ਫਿਰ ਜੁੱਤੀਆਂ ਵਗੈਰਾ ਆ ਗਈਆਂ, ਠੀਕ ਹੈ। ਤੇ ਬਹੁਤ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਇੱਧਰ। ਆਈਟਮਾਂ ਦੇਖੋ ਖਾਣ ਵਾਲੀਆਂ, ਆਹ ਤਾਂ ਕਰਨ ਰਹਿ ਹੀ ਗਈਆਂ ਸੀ। ਖਾਣ ਦੇ ਆਪਾਂ ਸ਼ੌਕੀਨ ਆ, ਖਾਣ ਵਾਲੀਆਂ ਚੀਜ਼ਾਂ ਆਪਾਂ ਪਿੱਛੇ ਛੱਡੀ ਜਾਂਦੇ ਆ ਯਾਰ। ਹੈਂ, ਆਹ ਕੀ ਆਈਟਮ ਕੀ ਆ ਇਹ? ਆਹ ਕੀ ਚੀਜ਼ ਆ ਬਈ? ਹੈਂ? ਆਪਣੇ ਤਾਂ ਹਿਸਾਬੋਂ ਬਾਹਰ ਆ ਕੰਮ।
ਹਲਵਾ।
ਹਲਵਾ, ਕੇਰਲਾ ਦਾ हाँ।
ਹਲਵਾ। मेरठ में है। कारीगर है, मगर केरला टेस्ट आपको यहीं मिलता है।
ਕੇਰਲਾ ਦਾ ਟੇਸਟ ਲਿਆਓ ਜੀ।
ਵਾਲਾ ਟੇਸਟ ਹੈ।
ਲਓ ਵੀ ਮਿੱਤਰੋ, ਕੇਰਲਾ ਵਾਲਾ ਟੇਸਟ ਕਰਕੇ ਦੇਖਦੇ ਆ।
ये लो सर।
ਵਾਕਈ ਆ, ਡਰਾਈ ਫਰੂਟ ਹੈ ਹੁਣ।
फलों की प्यूरी से बनता है। 90 दिन शेल्फ लाइफ होता है, इसे फ्रिज में नहीं रखना।
ਫਰਿੱਜ 'ਚ ਨਹੀਂ, 90 ਦਿਨ ਇਹ ਬਾਹਰ ਹੀ ਰਹੂਗਾ।
जी, बाहर ही रहूगा।
ਤੇ ਕੀ ਰੇਟ ਰੂਟ ਹੈ ਜੀ ਇਹ?
ये 700 रुपये किलो है सर, 200 रुपये का पाव है।
ਬਾਕੀ हाँ।
1 किलो लोगे तो 700 का है। पाव लोगे तो 200 का।
ਪਾਈਆ ਲਵਾਂਗੇ ਤਾਂ 200 ਦਾ। ਬਹੁਤ ਵਧੀਆ ਜੀ, ਬਹੁਤ ਵਧੀਆ।
ये इधर ये, हाँ, ये स्नैक्स है, रेडी टू ईट। खा के देखें आप।
ਇਹ ਸਨੈਕ ਆ ਗਏ ਹੈਂ?
हाँ जी।
ਲਓ ਜੀ, ਇਹ ਵੀ ਖਾ ਕੇ ਦੇਖੋ।
बनाना चिप्स है।
ਮਤਲਬ ਇਹ ਚਿਪਸ ਵਗੈਰਾ ਖੁਦ ਦੇ ਬਣਾਏ ਹੋਏ ਨੇ ਤੁਹਾਡੇ?
हाँ जी, सब खुद बनाए हुए हैं।
ਸਵਾਦ ਵੀ ਬਹੁਤ ਆ ਦੋਸਤੋ, ਬਹੁਤ ਡਿਫਰੈਂਟ। ਹੋਰ ਦਿਓ ਜੀ ਮੈਨੂੰ ਤਾਂ ਦੋ ਚਾਰ, ਖਾਣਾ, ਭੁੱਖ ਵੀ ਬੜੀ ਲੱਗੀ ਪਈ। ਨੰਬਰ ਤਾਂ ਬੋਲ ਦਿਓ ਜੀ, ਕਿਸੇ ਨੇ ਘਰੇ ਮੰਗਾਣਾ ਹੋਵੇ।
8307596639।
ਉਰੇ ਸਟਾਕ ਪੂਰਾ ਰਹਿੰਦਾ?
ਪੰਕਜ ਸ਼ਰਮਾ।
ਉਰੇ ਸਟਾਕ ਆਪਣੇ ਕੋਲੇ ਪੂਰਾ ਹੈ?
हाँ, पूरा है।
ਭਾਈ ਮੇਲੇ 'ਚ ਆ ਜਾਓ ਜੀ, ਆ ਬੜਾ ਸਵਾਦ ਸਮਾਨ ਆ ਯਾਰ, ਸੱਚੀ ਕਮਾਲ ਆ। ਬਾਕੀ ਜੇ ਮੇਰੀਆਂ
ਇੱਥੇ ਆ ਕੇ ਉਹ ਚੀਜ਼ਾਂ ਵੀ ਦੇਖਣ ਨੂੰ ਮਿਲੀਆਂ ਜਿਹੜੀਆਂ ਕਦੇ ਦੇਖੀਆਂ ਨਹੀਂ ਸੀ, ਮਤਲਬ ਇੰਨੀਆਂ ਸੋਹਣੀਆਂ ਸੋਹਣੀਆਂ ਹਰੇਕ ਚੀਜ਼, ਮਤਲਬ ਰੂਹ ਖੁਸ਼ ਹੋ ਗਈ ਇੱਥੇ ਆ ਕੇ।
ਵਾਕਈ। ਆਹ ਦੇਖੋ ਦੋਸਤੋ, ਆਹ ਚੀਜ਼, ਤੇ ਇਹ ਚੀਜ਼ ਮਿੱਟੀ 'ਚ ਬਣੀ ਆ, ਕੋਈ ਯਕੀਨ ਕਰ ਲੂ?
ਕਮੈਂਟ ਕਰਕੇ ਦੱਸੋ ਜੀ, ਇਹ ਕੀ ਕਰ ਰਹੀ ਹੈ? ਆਹ ਔਰਤ ਕੀ ਕਰ ਰਹੀ ਹੈ?
ਇਹ ਔਰਤ ਦੱਸੋ ਵੀ ਕੀ ਕਰ ਰਹੀ ਆ।
ਜਿਵੇਂ ਆਹ ਦੁੱਧ ਰਿੜਕ ਰਹੀ ਹੈ।
ਆਹ ਬੰਦਾ ਕੀ ਕਰੀ ਜਾਂਦਾ, ਆਹ ਵੀ ਦੱਸੋ ਜੀ।
ਆਹ ਚੀਜ਼ ਤੋਂ ਮੈਨੂੰ ਯਾਦ ਆ ਗਿਆ, ਮੇਰੇ ਕੋਲੇ ਹੁੰਦੀ ਸੀ।
ਤੁਹਾਡੇ ਕੋਲੇ ਕੀ ਹੁੰਦਾ ਸੀ?
ਦੁੱਧ ਰਿੜਕਦੀ ਸੀ ਉਹ।
ਹਾਂ, ਮਧਾਣੀ।
ਬਾਕੀ ਬਈ ਇਹ ਮਿੱਟੀ ਜਦ ਇਹ ਕਲਾ ਮਿੱਟੀ 'ਚ ਬਣਾਉਣੀ ਬਹੁਤ ਮਤਲਬ ਹੈ ਨਾ। ਆਹ ਦੇਖੋ ਤੁਸੀਂ ਹੁਣ ਆਹ ਐਡਾ ਕੁ ਨਿੱਕਾ ਜਿਹਾ ਹਾਰਮੋਨੀਅਮ ਮਿੱਟੀ 'ਚ ਬਣਾਉਣਾ, ਫਿਰ ਆਹ ਮੋਰ ਮਿੱਟੀ 'ਚ ਬਣਾਉਣੇ, ਤੇ ਇਹ ਫਿਰ ਉਹੀ ਗੱਲ ਵੀ ਜਾਦੂ ਵਾਲਾ ਕੰਮ ਹੀ ਹੋ ਗਿਆ ਨਾ, ਜਿਵੇਂ ਆਹ ਜਾਦੂ ਪਿਆ ਸੀ।
ਤੇ ਡੈਕੋਰੇਸ਼ਨ ਵਾਸਤੇ ਬਹੁਤ ਵਧੀਆ ਚੀਜ਼ਾਂ ਨੇ।
ਡੈਕੋਰੇਸ਼ਨ ਰਮਨ ਲੈ ਕੇ ਚੱਲਾਂਗੇ ਤਾਂ ਜਾਣ ਵੇਲੇ ਆਪਾਂ ਕਿਹੜਾ ਵੀਡੀਓ ਕੱਢ ਲਈਏ। ਫਿਰ ਇੱਧਰ ਦੋਸਤੋ ਘੋੜਾ ਪ੍ਰੇਮੀ ਆ ਗਏ, ਬਾਈਆਂ ਕੋਲੇ ਘੋੜੇ ਘੂੜੇ ਪਏ ਨੇ ਬਹੁਤ ਸੋਹਣੇ ਸੋਹਣੇ ਹੈਂ। ਆਹ ਦੇਖੋ ਤੁਸੀਂ ਊਠ ਰਾਜਸਥਾਨ ਵਾਲੇ ਭਰਾਵਾਂ ਵਾਸਤੇ ਤੇ ਘੋੜੇ ਘੂੜੇ, ਆਹ ਕੰਨ ਵੀ ਜੋੜ ਰੱਖਿਆ ਉਹ ਮਾਰਵਾੜੀ ਆ ਨਾ ਕਰਨਾ।
ਹਿਰਨ, ਬਾਰਾਂ ਸਿੰਗਾ, ਗਾਂ, ਮੱਝ, ਸਾਰੀ ਤਰ੍ਹਾਂ ਦੇ।
ਹਰੇਕ ਜਾਨਵਰ, ਗਊ ਮਾਤਾ ਵੀ ਹੈਗੀ ਆ। ਬਾਕੀ ਉਹੀ ਗੱਲ ਹਾਥੀ ਘੋੜੇ, ਇਹ ਆਪਣੇ ਗੁਰੂਆਂ ਦੀ ਸਵਾਰੀ ਵੀ ਆ ਘੋੜੇ ਦਾ, ਹਨਾ ਗਗਨ ਬਾਈ? ਤੇ ਗਗਨ ਬਾਈ 30 ਰੁਪਏ ਟਿਕਟ ਆ, ਤੇ ਇਸ ਤੋਂ ਬਾਅਦ ਆਪਣਾ 7 ਜੂਨ ਤੱਕ ਇਹ ਮੇਲਾ ਚੱਲਣਾ।
8 ਜੂਨ ਤੱਕ।
8 ਜੂਨ ਤੱਕ, 8 ਜੂਨ ਤੱਕ ਦੋਸਤੋ ਮੇਲਾ ਚੱਲਣਾ। ਬੱਚਿਆਂ ਦੇ ਮਨੋਰੰਜਨ ਦਾ ਉਹ ਸਾਰਾ ਪ੍ਰਬੰਧ ਆ, ਠੀਕ ਆ। ਤਰ੍ਹਾਂ ਤਰ੍ਹਾਂ ਦੇ ਆਰਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਤਰ੍ਹਾਂ ਤਰ੍ਹਾਂ ਦੀ ਹਰੇਕ ਚੀਜ਼, ਫੂਡ ਦਾ ਸਾਰਾ ਹੈਗਾ ਸਿਸਟਮ, ਕੋਈ ਮੰਨ ਕੇ ਚਲੋ ਖਾਣਾ ਪੀਣਾ ਉਹ ਵੀ। ਤੇ ਟਾਈਮਿੰਗ, ਬੈਸਟ ਟਾਈਮਿੰਗ ਕੀ ਰਹੂਗੀ ਗਗਨ ਬਾਈ?
ਇਹਦੀ ਬਾਈ 4 ਤੋਂ 10।
4 ਵਜੇ ਤੋਂ ਲੈ ਕੇ ਸ਼ਾਮ ਨੂੰ 10 ਵਜੇ ਤੱਕ ਬੈਸਟ ਟਾਈਮਿੰਗ ਆ, ਜਿੱਥੇ ਜਦੋਂ ਕਰਾਊਡ ਹੁਣ ਵਧਣਾ ਸ਼ੁਰੂ ਹੋ ਗਿਆ ਬਈ ਕਰਾਊਡ, ਹਨਾ?
ਬਿਲਕੁਲ ਬਿਲਕੁਲ।
ਆਹ ਦੇਖ ਲਓ ਦੋਸਤੋ, ਅਸੀਂ ਤਕਰੀਬਨ 4:30, 5 ਕੁ ਦਾ ਟਾਈਮ ਆ ਗਿਆ ਜਦੋਂ ਅਸੀਂ 5-6 ਕੁ ਦਾ ਮਤਲਬ ਇਹੋ ਜਿਹਾ ਟਾਈਮ ਹੋਇਆ ਹੋਣਾ, ਵੀਡੀਓ ਸ਼ੂਟ ਕਰਨ ਲੱਗੇ ਆ, ਤੇ ਉਰੇ ਪੂਰਾ ਜਿਹੜਾ ਰਸ਼ ਹੋਣਾ ਸ਼ੁਰੂ ਹੋ ਗਿਆ। ਬਾਕੀ ਚੜੋਲਾ ਚੜੂਲਾ ਹੈਗੀਆਂ ਨੇ। ਆ ਜਾਓ ਭਰਾਵੋ, ਬਠਿੰਡੇ ਪਾਵਰ ਹਾਊਸ ਰੋਡ ਤੇ ਇੱਕ ਦਿਨ ਆ ਕੇ ਕੱਢ ਕੇ ਜ਼ਰੂਰ ਇੱਥੇ ਆ ਕੇ ਜਾਓ, ਮਨ ਤੁਹਾਡਾ ਰਿਲੈਕਸ ਹੋ ਜਾਊਗਾ। ਜੇ ਨਾ ਰਿਲੈਕਸ ਹੋਇਆ ਤਾਂ ਮੈਂ ਤੇ ਰਮਨ ਤੁਹਾਡੀ ਭਾਈ ਗਾਰੰਟੀ ਲੈਂਦੇ ਆ, ਹੈਂ।
ਕਿਉਂਕਿ ਭੈਣਾਂ ਵਾਸਤੇ ਤਾਂ ਬਹੁਤ ਚੀਜ਼ਾਂ ਨੇ ਜੀ, ਸੂਟ, ਜੁੱਤੀਆਂ, ਜੁਐਲਰੀ ਸਾਰੀ।
ਤੇ ਇਹਨਾਂ ਦੀ ਭਰਾਵਾਂ ਦੀ ਮੇਰੇ ਦੀ ਮੈਂ ਗਾਰੰਟੀ ਲੈਣਾ, ਜੇ ਤੁਹਾਨੂੰ ਨਾ ਸਵਾਦ ਆਇਆ 30 ਰੁਪਏ ਮੈਨੂੰ ਬਈ ਨੰਬਰ ਕਰ ਦਿਓ ਕਮੈਂਟ, ਮੈਂ ਕਰ ਦੂੰ ਗੂਗਲ ਪੇ ਟਿਕਟ ਤੇ, ਠੀਕ ਹੈ। ਆ ਜਾਓ, ਗੇੜਾ ਮਾਰ ਲਿਓ ਤੇ ਪੂਰੀ ਐਨ ਸਾਨੂੰ ਤਾਂ ਨਜ਼ਾਰਾ ਆ ਗਿਆ ਭਰਾਵੋ ਦੇਖ ਕੇ। ਬਾਕੀ ਧੰਨਵਾਦ।
ਹਜੇ ਤਾਂ ਅੱਧਾ ਹੀ ਹੋਇਆ ਹੈ, ਅੱਧਾ ਤਾਂ ਰਹਿੰਦਾ ਹੀ ਆ ਜੀ।
ਅੱਧਾ ਤਾਂ ਹਲੇ ਕਵਰ ਹੁਣ ਕਿਉਂ ਵੱਡੀ ਵਾਲੀ ਹੋ ਜੂਗੀ ਵੀਡੀਓ ਤੇ ਕਵਰ ਕਰਨ ਨੂੰ ਰਹਿ ਗਿਆ। ਬਾਕੀ ਤੁਹਾਨੂੰ ਰੀਲ ਰੂਲ ਚ ਦਿਖਾਵਾਂਗੇ ਇੱਧਰ। ਤੇ ਸ਼ੇਅਰ ਮਾਰ ਦਿਓ ਦੋਸਤੋ ਸਾਰੇ ਭਰਾਵਾਂ 'ਚ, ਹਰ ਇੱਕ ਭਰਾ ਤੱਕ ਵੀਡੀਓ ਪਹੁੰਚ ਜੇ, ਜਿਹੜਾ ਇੱਥੇ ਮੇਲਾ ਆ ਕੇ ਹਰੇਕ ਵੀਰ ਦੇਖ ਸਕੇ। ਧੰਨਵਾਦ ਜੀ।